बना रहे हो ना? ये मेरे मुंह से गाली निकल जाए, वीडियो क्या बना रहे हो?
कोई बात नहीं, फिर क्या हमारी नहीं बनती?
नहीं नहीं, ये वीडियो क्या बना रहे हो?
ਤੇਰੀ ਨਹੀਂ ਬਣਾ ਰਹੇ ਆ।
ये मेरी, ये गाड़ी चोरी की नहीं है, बस ये ये मेरी है, जब मर्जी आप मेरे पास।
ਤੇਰੀ ਨਹੀਂ ਬਣਾ ਰਹੇ, ਤੇਰੇ ਨਾਲ ਨਹੀਂ ਗੱਲ ਕਰ ਰਹੇ, ਉੱਧਰ ਗੱਲ ਕਰ।
अच्छा ठीक है भाई।
ਫੋਨ ਕਰ ਦੇ, ਚਿੱਟ ਲੈ ਕੇ ਜਾ, ਸਵੇਰੇ ਭੁਗਤ ਕੇ ਨਾ ਉੱਥੇ ਚਲਾਨ ਟ੍ਰੈਫਿਕ ਥਾਣੇ ਤੇ ਲੈ ਜੀ ਮੋਟਰਸਾਈਕਲ।
ਦੋਸਤੋ, ਦੱਸਦੀ ਕਿ ਜਲੰਧਰ ਦੇ ਵਿੱਚ ਪੰਦਰਾਂ ਅਗਸਤ ਨੂੰ ਦੇਖਦੇ ਹੋਏ ਅੱਜ ਏਐਸਆਈ ਸੁਰਿੰਦਰ ਕੁਮਾਰ ਜ਼ੋਨ ਵਨ ਦੇ ਇੰਚਾਰਜ ਵੱਲੋਂ ਜਿਹੜਾ ਅੱਜ ਜਲੰਧਰ ਸਟੇਸ਼ਨ ਦੇ ਵਿੱਚ ਨਾਕਾ ਲਗਾਇਆ, ਦੇਖ ਸਕਦੇ ਹੋ ਹਾਈ ਟੈਕ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।
ਜ਼ੋਨ ਵਨ ਨਹੀਂ, ਜ਼ੋਨ ਚਾਰ, ਜ਼ੋਨ ਚਾਰ ਆ ਭਰਾਵਾ ਸਾਡਾ।
ਜ਼ੋਨ ਚਾਰ ਦੇ ਵਿੱਚ ਦੇਖ ਸਕਦੇ ਹੋ।
ਆਲਾ ਮੁੰਡਿਆ ਚਾਬੀ ਫੜ, ਮੋਟਰਸਾਈਕਲ ਚਲਾ ਲੈਣਾ, ਫੜ ਚਾਬੀ।
ਤਸਵੀਰਾਂ ਬਿਲਕੁਲ ਨਾਲ ਸਾਂਝਾ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦਾ ਦੀ ਪੰਦਰਾਂ ਅਗਸਤ ਦੇ ਮੱਦੇਨਜ਼ਰ ਜਿਹੜਾ ਕਿ ਅੱਜ ਸਪੈਸ਼ਲ ਨਾਕਾ ਜਿਹੜਾ ਲਗਾਇਆ ਗਿਆ ਜਲੰਧਰ ਸਿਟੀ ਰੇਲਵੇ ਸਟੇਸ਼ਨ ਉੱਪਰ। ਸੋ ਇੱਕ ਬਾਈਕ ਸੀਗਾ, ਸੋ ਜਿਹਦਾ ਕਿ ਕਾਗਜ਼ ਨਹੀਂ ਸੀਗਾ, ਸੋ ਉਹਨੂੰ ਜਿਹੜਾ ਕਿ ਉਹਨੂੰ ਬਾਉਂਡ ਕੀਤਾ ਜਾ ਰਿਹਾ ਮੌਕੇ ਦੇ ਉੱਪਰ।
एक हेलमेट का ड्राइविंग लाइसेंस।
गाड़ी ले जा ले जा सकता कि नहीं?
गाड़ी नहीं जा सकता, चलान भरोगे तो ले इसके कागज लाना फिर लेना गाड़ी।
नहीं, काला तो ले आएंगे, बाकी ये चालान भरना।
हाँ चलान भरना उधर ट्रैफिक दफ्तर में। ਤਸਵੀਰ ਉਹਨਾਂ ਨਾ ਮੁੰਡੇ ਨੂੰ ਮੋਟਰਸਾਈਕਲ ਲਿਆ ਕੇ ਜਮ੍ਹਾਂ ਕਰਾਇਆ ਤੂੰ। ਨਹੀਂ ਨਹੀਂ, ਆਪਣੇ ਟ੍ਰੈਫਿਕ ਥਾਣੇ ਜਾ ਕੇ ਪਿੱਛੇ ਚਿੱਟ ਤੈਨੂੰ ਦੇ ਦੇਣੀ ਆ, ਪਿੱਛੇ ਪਿੱਛੇ ਇੱਕ ਮੋਹਰ ਲਵਾ ਕੇ ਚਿੱਟ ਜਿਹੜੀ ਨਾ ਤੁਹਾਡੀ ਸ਼ਾਖਾ ਕਿੱਥੇ ਲੱਗਦੀ? ਬਾਹਰ ਜਾਣਾ ਤੁਸੀਂ? ਹਾਂ ਹਾਂ ਹਾਂ, ਗਾੜੀ ਚੱਲੂਣੀ। ਚਲ ਉੱਥੇ ਆ ਜਾਓ, ਉੱਥੇ ਚੈੱਕ ਕਰਾਂ ਜਾਂ ਚਿੱਟ ਦੇ ਆਏ, ਫਿਰ ਚਿੱਟ ਉੱਥੇ ਪ੍ਰੇਮ ਨੂੰ ਫੜਾਏ, ਸਵੇਰੇ ਲੈ ਲਾਂਗੇ ਉੱਥੋਂ। ਪਹਿਲਾਂ ਪਿੱਛੇ ਲੈ ਕੇ ਜਾਣਾ, ਪਿੱਛੇ ਉੱਥੇ ਨਾ ਮੋਟਰਸਾਈਕਲ ਦੇ ਕੇ ਮੋਹਰ ਲਵਾ ਲੈਣਾ, ਮੋਹਰ ਲਵਾ ਕੇ ਲਿਆ ਕੇ।
ਸੋ ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਸਪੈਸ਼ਲ ਜਿਹੜਾ ਨਾਕਾ ਜਿਹੜਾ ਲਗਾਇਆ ਗਿਆ ਪੰਦਰਾਂ ਅਗਸਤ ਦੇ ਮੱਦੇਨਜ਼ਰ ਜਿਹੜਾ ਕਿ ਇੱਕ ਨਾਕਾ ਲਗਾਇਆ ਗਿਆ ਸੋ ਸਟੇਸ਼ਨ ਦੇ ਉੱਪਰ।
ਪੰਦਰਾਂ ਅਗਸਤ ਨੂੰ ਦੇਖਦੇ ਹੋਏ ਹਾਈ ਟੈਕ ਜਿਹੜਾ ਜਲੰਧਰ ਸਟੇਸ਼ਨ ਦੇ ਵਿੱਚ ਨਾਕਾ ਲਗਾਇਆ, ਦੇਖ ਸਕਦੇ ਹੋ।
ਸੋ ਇੱਕ ਜਿਹੜਾ ਕਿ ਬਾਈਕ ਹੈ ਜਿਹੜਾ ਬੌਂਡ ਕੀਤਾ ਗਿਆ।
ਜ਼ੋਨ ਚਾਰ ਦੇ ਏਐਸਆਈ ਸੁਰਿੰਦਰ ਕੁਮਾਰ
ਲਾਇਆ ਨਹੀਂ, ਚਲੋ ਕੋਈ ਬਾਤ ਨਹੀਂ।
ਸੋ ਬਿਲਕੁਲ ਦੇਖ ਸਕਦੇ ਹੋ ਜਿਹੜੀਆਂ ਦੁਕਾਨਾਂ ਸਟੇਸ਼ਨ ਦੀਆਂ ਉਹ ਵੀ ਬਿਲਕੁਲ ਜਿਹੜੀਆਂ ਕਿ ਬੰਦ ਹੈ ਇਸ ਟਾਈਮ, ਸੋ ਦੁਕਾਨਾਂ ਵੀ ਬੰਦ ਕਰਾ ਦਿੱਤੀਆਂ ਗਈਆਂ। ਸੋ ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਫੇਰ ਤੋਂ ਤੁਹਾਨੂੰ ਦੱਸ ਦਈਏ ਕਿ ਪੰਦਰਾਂ ਅਗਸਤ ਦੇ ਮੱਦੇਨਜ਼ਰ ਜਿਹੜਾ ਕਿ ਸਪੈਸ਼ਲ ਚੈਕਿੰਗ ਜਿਹੜੀ ਇੱਥੇ ਹੋ ਰਹੀ ਆ ਔਰ ਜਿਹੜੇ ਕਿ ਵਾਹਨ ਆ ਜਿਹੜੇ ਉਹਨਾਂ ਨੂੰ ਰੋਕਿਆ ਜਾ ਰਿਹਾ ਔਰ ਦੁਕਾਨਾਂ ਤੱਕ ਜਿਹੜੀ ਕਿ ਬੰਦ ਕਰਾ ਦਿੱਤੀਆਂ ਗਈਆਂ ਸਿਟੀ ਰੇਲਵੇ ਸਟੇਸ਼ਨ ਦੀਆਂ।
आरसी में मंगा देता हूँ आपसे।
घर से थोड़ा मंगा के देखनी है,
ये लो, घर से नहीं मंगाया तो कहाँ से सर मंगाए?
अपने पास रखो ना।
सर जल्दबाजी में बारह बजे आ, सवारी आ रही थी मैं लगा।
जिसके नाम मोटरसाइकिल आपके साथ तो है नहीं, जिससे लिया उसके नाम ही बोलता है। आपके पास तो गाड़ी नहीं बोलती।
तो आरसी आपको चाहिए ना
क्यों कराया? जब मोटरसाइकिल लिया था अपने नाम नहीं कराया,
सर? मैं ऐसे ले लिया वो नाम
ऐसे कैसे ले लिया? बॉन्ड कर दे, निकली नहीं फड़ चट। ਜਸਵੀਰ ਰੋਕੋ ਕੋਈ ਇੱਕ ਤਾਂ ਹੋਰ। ਇੱਧਰ ਆ, ਇੱਧਰ ਆ ਓਏ, ਇਹਨੂੰ ਫੜ, ਇਹਨੂੰ ਜਾ ਕੇ ਮਾਰਾ ਚਪੇੜ ਮੂੰਹ ਤੇ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਜਿਹੜੇ ਦੁਕਾਨਾਂ ਤੱਕ ਆ ਜਿਹੜੀਆਂ ਬੰਦ ਕਰਾ ਦਿੱਤੀਆਂ ਗਈਆਂ ਇੱਥੇ।
ਚਿੱਟ ਲੈ ਕੇ ਜਾ, ਚਲਾਨ ਕਿੱਥੋਂ ਭੁਗਤੂੰਗਾ?
मैं नहीं भुगतूंगा, गाड़ी ले जाओ। चोरी नंबर में लिखा दिया होगा, चोरी की होगी, चोरी की होगी तो मैं हमारे पास
ਹਾਂ ਗਾੜੀ ਆ ਲੈ ਕੇ ਜਾ। ਆਹ ਵਾਲੇ ਮਾਰ ਮਾਰ ਚਪੇੜਾ ਮੂੰਹ ਭੰਦਾ। ਆ ਸਲਿੱਪ ਲੈ ਜਾ, ਭੁਗਤੀ ਨਾ ਭੁਗਤੀ।
नहीं नहीं मैं नहीं भुगतूंगा, गाड़ी ले जाओ,
ਹਾਂ ਗਾੜੀ ਲੈ ਜਾਏਗਾ, ਚਿੱਟ ਲੈ ਜਾ। ਇੱਧਰ ਆ, ਦੇ ਚਿੱਟ ਇਧਰ ਆ, ਹਾਂ ਇੱਧਰ ਆ,
मैं साइन कर देता हूँ। ये गाड़ी चोरी दी नहीं है, बस बात खत्म।
ਇੱਧਰ ਆ। ਲਿਆਓ ਇੱਥੇ ਕਰਾਉਣਾ। ਆ ਲੈ ਫੜ, ਕਰਾ ਸਿਆਣੇ ਤੋਂ ਸਿਆਣ ਕਰਾ ਕੇ ਇਹਦਾ ਮੋਬਾਈਲ ਨੰਬਰ ਪਾ।
मैं नंबर बता देता हूँ,
ਆ ਲੈ ਫੜ ਸੁੱਕੇ ਪੈਨ ਚੱਲ ਹੈਗਾ। ਆ ਲੈਟ ਦੋ ਯਾਰ ਇਹਨੂੰ।
बयासी चौरासी तेरह
ਜਾਂ ਪੀਣਾ ਨੂੰ।
अठासी बयासी बयासी चौरासी अठासी तेरह
ਹਾਂ ਇਹਦੇ ਗੱਡੀ ਨੰਬਰ ਪਾ ਦੇ ਇੱਥੇ, ਗੱਡੀ ਨੰਬਰ ਪਾ, ਦੋਨਾਂ ਦੇ ਪਾ। ਪੀ ਵੀ ਜ਼ੀਰੋ ਅੱਠ, ਪੀ ਵੀ ਜ਼ੀਰੋ ਅੱਠ ਬੀ ਐਕਸ ਜ਼ੀਰੋ ਛੇ ਸੌ ਪਚਾਸੀ ਉੱਤੇ ਪਾ। ਪੁਲਿਸ ਲਾ ਦੇ ਉੱਤੇ।
ਕੋਈ ਇੱਕ ਅੱਧੀ ਗੱਡੀ ਕੋਈ ਹੋਰ ਰੋਕ ਲਓ। ਸੋ ਤਸਵੀਰਾਂ ਨੇ ਤੁਹਾਡਾ ਸਾਂਝਾ ਕਰਦੇ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਔਰ ਜਿਹੜੇ ਕਿ ਜਾ ਰਹੀ ਹੈ।
ਉਦੈਪੁਰ ਪਹੁੰਚ ਤੁਰ ਕੇ
कहाँ पर पहुँचना भाई?
ਟ੍ਰੈਫਿਕ ਥਾਣੇ, ਉਹ ਬੱਸ ਸਟੈਂਡ ਕੇ ਪਾਸ।
ਦੱਸਦੀਏ ਕਿ ਹੁਣ ਗੱਡੀ ਜਿਹੜੀ ਬੌਂਡ ਕਰਤੀ ਗਈ ਹੈ, ਲਗਾਤਾਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ।
ਸੋ ਬਿਲਕੁਲ ਇੱਕ ਬਾਈਕ ਹੈ ਜਿਹੜੀ ਕਿ ਹੁਣ ਬੌਂਡ ਕੀਤੀ ਗਈ ਹੈ। ਸੋ ਜਿਹੜੇ ਕਾਗਜ਼ਾਤ ਨਹੀਂ ਪੁਲਿਸ ਦੀ ਸੋਧ ਕਰਕੇ ਜਿਹੜਾ ਕਿ ਬੌਂਡ ਕਰ ਦਿੱਤੀ ਗਈ ਹੈ।
ਜਿੰਨੇ ਵੀ ਨਵੇਂ ਦਰਸ਼ਕ ਜੁੜ ਰਹੇ ਆ, ਕਹਿੰਦੇ ਕਿ ਦੱਸਦੇ ਕਿ ਜਲੰਧਰ ਦੇ ਰੇਲਵੇ ਸਟੇਸ਼ਨ ਦੇ ਵਿੱਚ ਜ਼ੋਨ ਇੰਚਾਰਜ ਵੱਲੋਂ ਜਿਹੜਾ ਇਸ ਹਾਈਟੈਕ ਨਾਕਾ ਲਗਾਇਆ ਗਿਆ ਸਟੇਸ਼ਨ ਦੇ ਉੱਤੇ।
ਜਾਓ ਅਬ ਅੱਗੇ ਭੱਜਦਾ ਸੀ, ਹੁਣ ਜਾਂਦਾ ਨਹੀਂ।
ਦੇਖ ਸਕਦੇ ਹੋ ਕੋਈ ਵੀ ਜਿਹੜੇ ਜਾ ਰਹੇ ਆ ਬਿਨਾਂ ਹੈਲਮਟ ਵਾਲੇ, ਉਹਨਾਂ ਦੇ ਵੀ ਚਲਾਨ ਕੀਤੇ ਜਾ ਰਹੇ ਆ ਔਰ ਜਿਹੜੇ
ਇੱਧਰ ਲੈ ਆ ਰੇੜ ਕੇ ਮੋਟਰਸਾਈਕਲ ਯਾਰ। ਨਹੀਂ ਹੁਣ
ਬਾਕੀ ਵੀ ਜਿਹੜੇ ਚਲਾਨ ਵੀ ਜਿਹੜੇ ਕੀਤੇ ਜਾ ਰਹੇ ਆ। ਇਹ ਤਸਵੀਰਾਂ ਜਲੰਧਰ ਦੀਆਂ ਨੇ।
ਭਈਆ ਪਾਇਆ ਸੀ ਗਰੁੱਪ 'ਚ ਠੀਕ ਹੈ।
ਲਾਈਵ ਚੱਲਦਾ ਸੀ ਵੀ।
ਸੋ ਬਿਲਕੁਲ ਸਟੇਸ਼ਨ ਦੀਆਂ ਤਸਵੀਰਾਂ ਤੋਂ ਨਾਲ ਸਾਂਝੀਆਂ ਕਰ ਰਹੇ ਜਲੰਧਰ ਸਿਟੀ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਇੱਕ ਨਾਕਾ ਜਿਹੜਾ ਲਗਾਇਆ ਗਿਆ। ਪੀਸੀਆਰ ਟੀਮ ਹੈ ਮੌਕੇ ਤੇ ਆ ਔਰ ਜਿਹੜੇ ਇੰਚਾਰਜ ਖੁਦ ਮੌਕੇ ਤੇ ਨੇ ਔਰ ਉਹਨਾਂ ਵੱਲੋਂ ਜਿਹੜਾ ਕਿ ਅ, ਜਿਹੜੀਆਂ ਗੱਡੀਆਂ ਇੱਥੋਂ ਨਿਕਲ ਰਹੀਆਂ ਅ, ਬਿਨਾਂ ਹੈਲਮਟ ਤੋਂ ਆ ਜਾਂ ਬਿਨਾਂ ਕਾਗਜ਼ਾਂ ਤੋਂ, ਸੋ ਉਹਨਾਂ ਦੇ ਚਲਾਨ ਜਿਹੜੇ ਕੀਤੇ ਜਾ ਰਹੇ ਨੇ।
ਤੂੰ ਕਾਹਤੋਂ ਫਰੋਡ ਕੱਢਿਆ ਫਿਰ? ਉਹ ਯਾਰ, ਤੂੰ ਫੋਨ ਕਰਨਾ ਸੀਗਾ। ਤੂੰ ਕੀ ਕਰਦਾ? ਆਰਸੀ ਹੈ ਆਪਕੇ ਪਾਸ?
ਕਿੱਥੇ ਆ? ਮੰਗਾ
ਨਹੀਂ, ਚਲੋ ਫਿਰ ਕੱਢਦਾ ਬਰੋਂ।
ਆਰਸੀ ਮੰਗਾ ਲੈ,
ਉਹ ਚੋਰੀ ਦੀ ਗੱਲ
ਆਰਸੀ ਮੰਗਾ ਲਾ, ਆਰਸੀ ਦਾ ਕੀ ਦੇ
ਹੁਣ ਨਾਲੇ ਕਿੰਨਾ
ਸੋ ਅੰਦਾਜ਼ੇ ਕਿ ਜਿਹੜੇ ਕਿ ਸਿਟੀ ਰੇਲਵੇ ਸਟੇਸ਼ਨ ਦੀਆਂ ਜਿਹੜੇ ਜਿਹੜੀਆਂ ਦੁਕਾਨਾਂ ਤੇ ਖੁੱਲਦੀਆਂ, ਸੋ ਉਹ ਵੀ ਦੁਕਾਨਾਂ ਜਿਹੜੀਆਂ ਕਿ ਬੰਦ ਕਰਾਈਆਂ ਗਈਆਂ। ਸੋ ਟ੍ਰੈਫਿਕ ਦੇ ਜਿਹੜਾ ਕਿ ਮੱਦੇਨਜ਼ਰ ਰੱਖਦੇ ਹੋਏ, ਪੰਦਰਾਂ ਅਗਸਤ ਜਿਹੜਾ ਹੈ, ਪੰਦਰਾਂ ਅਗਸਤ ਨੂੰ ਮੱਦੇਨਜ਼ਰ ਰੱਖਦੇ ਹੋਇਆ ਜਿਹੜਾ ਕਿ ਇੰਚਾਰਜ ਜਿਹੜੇ ਪੀਸੀਆਰ ਦੇ, ਸੋ ਮੌਕੇ ਤੇ ਪਹੁੰਚੇ ਔਰ ਜਿਹੜੇ ਦੁਕਾਨਾਂ ਸਿਟੀ ਰੇਲਵੇ ਸਟੇਸ਼ਨ ਦੀਆਂ ਸਾਰੀਆਂ ਬੰਦ ਕਰਾ ਦਿੱਤੀਆਂ ਗਈਆਂ। ਸੋ ਤਸਵੀਰਾਂ ਤੋਂ ਬਿਲਕੁਲ ਤੁਹਾਡੇ ਨਾਲ ਸਾਂਝਾ ਕਰ ਰਿਹਾ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀਆਂ, ਜਿੱਥੇ ਕਿ ਇੱਕ ਹਾਈਟੈਕ ਨਾਕਾ ਜਿਹੜਾ ਲਗਾਇਆ ਗਿਆ ਸੀ ਔਰ ਇੱਕ ਗੱਡੀ ਹੈ ਜਿਹੜੀ ਕਿ ਬਾਉਂਡ ਕੀਤੀ ਹੈ ਜੋ ਬਾਈਕ।
ਹਾਈਟੈਕ ਨਾਕਾ ਪੰਦਰਾਂ ਅਗਸਤ ਨੂੰ ਲੈ ਕੇ ਕਾਫੀ ਜਿਹੜੀ ਸਖਤਾਈ ਕੀਤੀ ਗਈ ਹੈ ਸਟੇਸ਼ਨ ਦੇ ਉੱਤੇ, ਦੇਖ ਸਕਦੇ ਹੋ।
ਸੋ ਤੁਹਾਨੂੰ ਦੱਸ ਦਈਏ ਕਿ ਸ਼ਹਿਰ ਦੇ ਵੱਖ-ਵੱਖ ਏਰੀਆ 'ਚ ਜਿਹੜਾ ਕਿ ਇਹ ਨਾਕੇ ਜਿਹੜੇ ਕਿ ਲੱਗ ਰਹੇ ਆ ਰਾਤ ਨੂੰ, ਖਾਸ ਕਰਕੇ ਜਿਹੜੇ ਕਿ ਲੋਕ ਆ ਜਿਹੜੇ ਕਿ ਅ, ਰਾਤ ਨੂੰ ਬਿਨਾਂ ਵਜ੍ਹਾ ਘੁੰਮਦੇ ਆ, ਸੋ ਉਹਨਾਂ ਨੂੰ ਜਿਹੜਾ ਰੋਕਿਆ ਜਾਂਦਾ, ਪੁੱਛਗਿੱਛ ਕੀਤੀ ਜਾਂਦੀ ਹੈ। ਸੋ ਹਾਈਟੈਕ ਨਾਕੇ ਜਿਹੜੇ ਕਿ ਸ਼ਹਿਰ ਦੇ ਵੱਖ-ਵੱਖ ਏਰੀਆ 'ਚ ਅ, ਲੱਗ ਰਹੇ ਨੇ।
ਹਾਈਟੈਕ ਜਿਹੜਾ ਨਾਕਾ ਲੱਗਾ ਹੋਇਆ ਦੇਖ ਸਕਦੇ ਹੋ। ਪਹਿਲਾਂ ਹੀ ਨਹੀਂ।
ਸੋ ਬਿਲਕੁਲ ਦੇਖ ਸਕਦੇ ਹੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੀਆਂ ਦੁਕਾਨਾਂ ਤੱਕ ਜਿਹੜੀਆਂ ਬੰਦ ਕਰਾਤੀਆਂ। ਸੋ ਅ, ਸਾਰੀਆਂ ਦੁਕਾਨਾਂ ਸਟੇਸ਼ਨ ਦੂਰ ਦੂਰ ਤੱਕ ਜਿਹੜੀਆਂ ਦੁਕਾਨਾਂ ਰਾਤ ਨੂੰ ਖੁੱਲ੍ਹੀਆਂ ਰਹਿੰਦੀਆਂ ਸੀ, ਸਾਰੀਆਂ ਦੁਕਾਨਾਂ ਇਸ ਟਾਈਮ ਬੰਦ ਨੇ। ਸੋ ਬਿਲਕੁਲ ਪੁਲਿਸ ਟੀਮ ਹੈ ਜਿਹੜੀ ਮੌਕੇ ਦੇ ਉੱਪਰ ਪਹੁੰਚੀ ਹੋਈ ਹੈ ਔਰ ਦੇਖ ਸਕਦੇ ਹੋ। ਬੰਦ ਕਰੀਏ ਯਾਰ।
ਗੱਲਬਾਤ ਕਰਦੇ। ਵਾਈਟ ਨਹੀਂ ਕਰਨੀ
ਕਿਹਦੀ?
ਇਹ ਵਾਈਟ ਤੇ। ਹਾਂਜੀ ਸੁਰਿੰਦਰ ਜੀ, ਆ ਜਿਹੜਾ ਨਾਕਾ ਲਗਾਇਆ ਗਿਆ ਸਟੇਸ਼ਨ ਦੇ ਉੱਤੇ,
ਇਹਦੇ ਬਾਰੇ ਕੋਈ ਦੱਸ ਦਿਓ ਅਹ, ਦੁਕਾਨਾਂ ਵਗੈਰਾ ਜੀ।
ਨਾਕਾ ਤੁਹਾਨੂੰ ਪਤਾ ਹੀ ਆ ਜੀ, ਰੋਜ਼ ਹੀ ਲੱਗਦਾ ਨਾਕਾ ਤਾਂ ਸਟੇਸ਼ਨ ਤੇ ਤਾਂ ਪੱਕਾ ਹੀ ਲੱਗਦਾ ਨਾਕਾ ਜੀ, ਬਾਰਾਂ ਤੋਂ ਚਾਰ।
ਪੱਕਾ ਅੱਜ ਕਿੰਨੇ ਕੇ ਚਲਾਨ ਜਿਹੜੇ ਹੁਣ ਕੀਤੇ ਗਏ ਆ?
ਇੱਥੇ ਤਾਂ ਹਜੇ ਦੋ ਤਿੰਨ ਹੀ ਕੀਤੇ ਆ, ਪਿੱਛੇ ਕੀਤੇ ਸੀ ਮਦਨ ਫੜ ਮੇਰੇ ਅੱਠ ਨੌ ਚਲਾਨ ਹੋ ਗਏ
ਅੱਛਾ, ਹੁਣ ਸਟੇਸ਼ਨ ਤੇ ਕਿੰਨੇ?
ਮੈਂ ਟੋਟਲ ਅੱਠ ਨੂੰ ਚਲਾਨ ਹੋ ਗਏ ਰਾਤ ਦੇ।
ਹੋ ਗਏ ਹਜੇ। ਹਾਂਜੀ, ਨਹੀਂ ਹਜੇ ਤਾਂ ਹੁਣੇ ਆ, ਹਜੇ ਤਾਂ ਆਏ ਹੀ ਆ ਹਜੇ ਸਟੇਸ਼ਨ ਤੇ।
ਇਹ ਜਿਹੜਾ ਮੋਟਰਸਾਈਕਲ, ਇਹ ਮੋਟਰਸਾਈਕਲ ਬੌਂਡ ਕੀਤਾ ਗਿਆ ਹੈ, ਇਹ ਕਿੱਦਾਂ ਚਲਾਨ ਕੀਤਾ ਗਿਆ?
ਇਹਦਾ ਚਲਾਨ ਕੀਤਾ ਗਿਆ।
ਚਲਾਨ ਕੀਤਾ ਗਿਆ। ਲੋਕੀ ਸਪੋਰਟ ਕਰ ਰਹੇ ਆ, ਪਬਲਿਕ ਸਪੋਰਟ ਕਰ ਰਹੀ ਹੈ,
ਕਰਦੇ ਆ ਤਾਈਓ ਬੰਦ ਵਾ। ਇਹਨਾਂ ਨੂੰ ਕਿਹਾ ਵੀ ਬੰਦ ਵਾ ਇੱਕ ਪੰਦਰਾਂ ਕਰਕੇ, ਪੰਦਰਾਂ ਅਗਸਤ ਦੇ ਕਰਕੇ ਮੁੱਦੇ ਨਜ਼ਰ ਰੱਖਦੇ ਹੋਏ।
ਮਤਲਬ ਕਾਫੀ ਚੈਕਿੰਗ ਕੀਤੀ ਜਾ ਰਹੀ ਹੈ।
ਹਾਂਜੀ,
ਲੋਕਾਂ ਨੂੰ ਅਪੀਲ ਕੁਝ ਕਰਨਾ ਚਾਹੁੰਦੇ ਹੋ?
ਬਸ ਇਹ ਆ ਵੀ ਮਾੜੇ ਅਨਸਰਾਂ ਤੋਂ ਬਚਣ।
ਤੇ ਜਿਹੜੇ ਰਾਤ ਨੂੰ ਬਿਨਾਂ ਮਤਲਬ ਘੁੰਮ- ਅਹ, ਘੁੰਮਦੇ ਆ, ਉਹਨਾਂ ਬਾਰੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਬਿਲਕੁਲ ਹਾਂਜੀ, ਉਹਨਾਂ ਨੂੰ ਕੀ ਫੜ ਕੇ ਉਹਨਾਂ ਦਾ ਚਲਾਨ ਕਰਾਂਗੇ ਜਾਂ ਥਾਣੇ ਬੰਦ ਕਰਾਵਾਂਗੇ।
ਠੀਕ।
ਹਾਂਜੀ।
ਠੀਕ ਹੈ।
ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਰਾਤ ਨੂੰ ਜਿਹੜੇ ਬਿਨਾਂ ਮਤਲਬ ਅ, ਸੜਕਾਂ ਤੇ ਘੁੰਮਦੇ ਆ, ਸੋ ਉਹਨਾਂ ਦੇ ਵੀ ਜਿਹੜੇ ਕਿ ਚਲਾਨ ਕੀਤੇ ਜਾਣਗੇ। ਸੋ ਤਸਵੀਰਾਂ ਬਿਲਕੁਲ ਤੁਹਾਡੇ ਨਾਲ ਸਾਂਝਾ ਕਰਾਂ ਜਲੰਧਰ ਦੇ ਸਿਟੀ ਰੇਲਵੇ ਸਟੇਸ਼ਨ ਦੀਆਂ। ਸੋ ਇਹਨਾਂ ਤਸਵੀਰਾਂ ਤੋਂ ਤੁਹਾਡੇ ਤੋਂ ਲੈਂਦੇ ਇਜਾਜ਼ਤ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਔਰ ਕਾਫੀ ਜਿਹੜੀ ਚੈਕਿੰਗ ਪੰਦਰਾਂ ਅਗਸਤ ਨੂੰ ਲੈ ਕੇ ਕਾਫੀ ਜਿਹੜੇ ਚਲਾਨ ਕੱਟੇ ਜਾ ਰਹੇ ਆ।